ਵੇਖੋ ਕਿਵੇਂ ਸਰਕਾਰੀ ਸਕੂਲ ਦੇ ਵਿੱਚ 11ਵੀਂ ਤੇ 12ਵੀਂ ਦੇ ਇਹਨਾਂ ਬੱਚਿਆਂ ਨੂੰ ਅਧਿਆਪਕਾਂ ਦੇ ਵੱਲੋਂ ਸਕੂਲੋਂ ਹੀ ਬਾਹਰ ਕੱਢ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹਨਾਂ ਬੱਚਿਆਂ ਦਾ ਕਹਿਣਾ ਹੈ ਕਿ 2-3 ਘੰਟੇ ਹੋ ਗਏ ਨੇ ਸਕੂਲ ਦੇ ਬਾਹਰ ਇਹ ਖੜੇ ਨੇ, ਪਰ ਜਿਹੜੇ ਸਿਕਿਉਰਿਟੀ ਗਾਰਡ ਨੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਸਕੂਲ ਦੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਆਖਰ ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਪਾਸੇ ਤਾਂ ਇਹ ਬੱਚੇ ਜਿਹੜੇ ਸਕੂਲ ਦੇ ਬਾਹਰ ਖੜੇ ਨੇ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਕੂਲ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਵੱਲੋਂ ਸਕੂਲ ਦੇ ਪੱਖੇ ਤੋੜੇ ਗਏ ਨੇ, ਸਕੂਲ ਦੇ ਵਾਸ਼ਰੂਮ, ਸਕੂਲ ਦੇ ਸੀਸੀਟੀਵੀ ਕੈਮਰੇ, ਇਹਨਾਂ ਦੀ ਭੰਨਤੋੜ ਕੀਤੀ ਗਈ ਹੈ। ਤਾਂ ਇਸੇ ਦੇ ਚੱਲਦਿਆਂ ਬੱਚਿਆਂ ਤੋਂ 100-100 ਰੁਪਏ ਮੰਗਵਾਏ ਗਏ ਸਨ, ਜੋ ਇਹਨਾਂ ਬੱਚਿਆਂ ਦਾ ਕਹਿਣਾ ਹੈ ਕਿ ਸਾਡੇ ਤੋਂ 100-100 ਰੁਪਏ ਮੰਗਵਾਏ ਜਾਂਦੇ ਨੇ, ਜਿਸ ਦੇ ਚੱਲਦਿਆਂ ਜਿਨ੍ਹਾਂ ਨੇ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਸਕੂਲੋਂ ਬਾਹਰ ਕੱਢ ਦਿੱਤਾ। ਤੇ ਦੂਜੇ ਪਾਸੇ ਜਦ ਇਹ ਸਾਰਾ ਮਾਮਲਾ ਐਸਡੀਐਮ ਦੇ ਕੋਲ ਪਹੁੰਚਦਾ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਪ੍ਰਿੰਸੀਪਲ ਇਹ ਕਹਿ ਰਹੇ ਨੇ ਕਿ ਇਹ ਬੱਚੇ ਜਿਹੜੇ ਨੇ ਸਕੂਲ ਦੇ ਵਿੱਚ ਸਮਾਨ ਦੀ ਭੰਨਤੋੜ ਕਰਦੇ ਨੇ ਤੇ ਇਸ ਦੇ ਚੱਲਦਿਆਂ ਇਹਨਾਂ ਬੱਚਿਆਂ ਨੂੰ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਆਉਣ ਦੇ ਲਈ ਕਿਹਾ ਗਿਆ ਸੀ। ਇਹ ਬੱਚੇ ਮਾਪਿਆਂ ਨੂੰ ਨਾਲ ਨਹੀਂ ਲੈ ਕੇ ਆਏ, ਇਸ ਦੇ ਚੱਲਦਿਆਂ ਇਹਨਾਂ ਬੱਚਿਆਂ ਨੂੰ ਮਾਪਿਆਂ ਨੂੰ ਲਿਆਉਣ ਦੇ ਲਈ ਕਿਹਾ ਗਿਆ ਸੀ। ਤਾਂ ਇਹ ਮਾਮਲਾ ਜਿਹੜਾ ਹੈ ਉਹ ਐਸਡੀਐਮ ਦੇ ਧਿਆਨ ਦੇ ਵਿੱਚ ਆ ਚੁੱਕਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾਵੇਗੀ ਤੇ ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਇਸ ਸਾਰੇ ਮਸਲੇ ਨੂੰ ਹੱਲ ਕੀਤਾ ਜਾਵੇਗਾ। ਪਰ ਇਹ ਤਸਵੀਰਾਂ ਵੇਖੋ ਕਿਵੇਂ ਇਹ ਬੱਚੇ ਜਿਹੜੇ ਨੇ ਸਕੂਲ ਦੇ ਬਾਹਰ ਖੜੇ ਨੇ, 11ਵੀਂ ਤੇ 12ਵੀਂ ਦੇ ਵਿਦਿਆਰਥੀ ਦੱਸੇ ਜਾ ਰਹੇ ਨੇ ਤੇ ਇਹਨਾਂ ਬੱਚਿਆਂ ਦਾ ਕਹਿਣਾ ਹੈ ਕਿ 100 ਤੋਂ 150 ਵਿਦਿਆਰਥੀਆਂ ਨੂੰ ਸਕੂਲ ਤੋਂ ਬਾਹਰ ਕਰ ਦਿੱਤਾ ਗਿਆ ਸੀ। ਹਾਲਾਂਕਿ ਇਹ ਤਸਵੀਰਾਂ ਜਿਹੜੀਆਂ ਨੇ ਬਾਘਾ ਪੁਰਾਣਾ ਦੇ ਸਰਕਾਰੀ ਸਕੂਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੱਚਿਆਂ ਨੂੰ ਸਕੂਲ ਤੋਂ ਬਾਹਰ ਕੱਢ ਕੇ ਗੇਟ ਬੰਦ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਇੱਕ ਪਾਸੇ ਬੱਚੇ ਕਹਿ ਰਹੇ ਨੇ ਕਿ ਭੰਨਤੋੜ ਅਸੀਂ ਨਹੀਂ ਕੀਤੀ, ਕੋਈ ਹੋਰ ਸਮਾਨ ਤੋੜ ਜਾਂਦਾ ਹੈ ਤੇ ਸਾਡੇ ਤੇ ਇਲਜ਼ਾਮ ਲਗਾਇਆ ਜਾ ਰਿਹਾ ਹੈ। ਦੂਜੇ ਪਾਸੇ ਪ੍ਰਿੰਸੀਪਲ ਜਿਨ੍ਹਾਂ ਦੀ ਐਸਡੀਐਮ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਪ੍ਰਿੰਸੀਪਲ ਕਹਿੰਦੇ ਨੇ ਕਿ ਇਹਨਾਂ ਬੱਚਿਆਂ ਦੇ ਵੱਲੋਂ ਸਕੂਲ ਦੇ ਵਿੱਚ ਭੰਨਤੋੜ ਕੀਤੀ ਗਈ ਹੈ ਤੇ ਇਹਨਾਂ ਦੇ ਮਾਪਿਆਂ ਨੂੰ ਬੁਲਾਇਆ ਗਿਆ ਸੀ ਕਿ ਬੱਚੇ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਆਉਣ, ਇਹ ਬੱਚੇ ਨਹੀਂ ਪਹੁੰਚੇ, ਇਸ ਕਰਕੇ ਇਹਨਾਂ ਨੂੰ ਮਾਪਿਆਂ ਨੂੰ ਲਿਆਉਣ ਦੇ ਲਈ ਕਿਹਾ ਗਿਆ ਸੀ।
ਸਰ, ਅੱਜ ਹੈਗਾ ਜਿਹੜਾ ਸਰਕਾਰੀ ਸਕੂਲ ਬੁਆਇਜ਼ ਦੇ ਵਿੱਚ ਤਕਰੀਬਨ 50 ਤੋਂ ਉੱਪਰ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਗੇਟ ਬੰਦ ਕਰ ਦਿੱਤਾ ਗਿਆ ਔਰ ਬਾਹਰ ਕੱਢ ਦਿੱਤਾ ਗਿਆ, ਤਾਂ ਕੀ ਮਸਲਾ ਸੀ? ਤੁਹਾਡੇ ਧਿਆਨ 'ਚ ਹੈ ਜੀ ਕੋਈ ਗੱਲਬਾਤ?
ਇਹ ਮਸਲਾ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਹੈਗਾ। ਤੁਹਾਡੇ ਧਿਆਨ ਤੇ ਲਿਆਉਣ ਤੋਂ ਬਾਅਦ ਮੈਡਮ ਪ੍ਰਿੰਸੀਪਲ ਜਿਹੜੇ ਹੈਗੇ ਨੇ ਸਕੂਲ ਦੇ, ਉਹਨਾਂ ਨਾਲ ਮੈਂ ਗੱਲ ਵੀ ਕੀਤੀ ਹੈ। ਤਾਂ ਉਹਨਾਂ ਦਾ ਇਹ ਪੱਖ ਸੀਗਾ ਵੀ ਸਕੂਲ ਵਿੱਚ ਇਹਨਾਂ ਜਿਹੜੇ ਸੀਨੀਅਰ ਕਲਾਸਿਸ ਨੇ ਆਪਣੇ ਜਿਨ੍ਹਾਂ ਦੇ ਬੱਚੇ ਸੀਗੇ, ਇਹਨਾਂ ਵੱਲੋਂ ਬਾਰ-ਬਾਰ ਤੋੜ ਭੰਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ ਉੱਥੇ।
ਜਿਵੇਂ ਕਿ ਪੱਖੇ ਤੋੜਤੇ ਗਏ ਨੇ, ਵਾਸ਼ਰੂਮ ਤੋੜਤੇ ਗਏ ਨੇ ਤੇ ਆਪਣਾ ਕੈਮਰੇ ਜਿਹੜੇ ਨੇ ਲੱਗੇ ਸੇਫਟੀ ਵਾਸਤੇ, ਉਹ ਤੋੜੇ ਗਏ ਨੇ। ਇਸ ਕਰਕੇ ਇਹਨਾਂ ਬੱਚਿਆਂ ਨੂੰ ਕੱਲ੍ਹ ਕਿਹਾ ਗਿਆ ਸੀਗਾ ਵੀ ਇਹ ਆਪਣੇ ਪੇਰੈਂਟਸ ਨੂੰ ਲੈ ਕੇ ਨਾਲ ਬੱਚੇ ਆਉਣਗੇ ਤੇ ਤਾਂ ਕਿ ਉਹਨਾਂ ਨਾਲ ਇਹ ਮਾਮਲਾ ਡਿਸਕਸ ਕੀਤਾ ਜਾ ਸਕੇ। ਜਦੋਂ ਬੱਚੇ ਪੇਰੈਂਟਸ ਨੂੰ ਲੈ ਕੇ ਨਹੀਂ ਆਏ ਤਾਂ ਉਹਨਾਂ ਨੂੰ ਸਕੂਲ ਤੋਂ ਬਾਹਰ ਜਿਹੜਾ ਹੈਗਾ ਕੱਢ ਕੇ ਉਹਨਾਂ ਨੇ ਹਦਾਇਤ ਕੀਤੀ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਤੁਸੀਂ ਲੈ ਕੇ ਨਹੀਂ ਆਏ। ਦੇਖੋ, ਸਕੂਲ ਵਿੱਚ ਡਿਸਪਲਿਨ ਮੇਨਟੇਨ ਕਰਨਾ ਜਿਹੜਾ ਹੈਗਾ ਉਹ ਜ਼ਰੂਰੀ ਆ। ਪ੍ਰਿੰਸੀਪਲ ਦਾ ਇਹ ਮੁੱਖ ਡਿਊਟੀ ਹੁੰਦੀ ਹੈ ਵੀ ਸਕੂਲ ਵਿੱਚ ਜਿਹੜਾ ਹੈਗਾ ਉਹ ਸਾਰੇ ਬੱਚੇ ਸੇਫ ਰਹਿਣ। ਕੋਈ ਸ਼ਰਾਰਤੀ ਬੱਚੇ ਨੇ ਤਾਂ ਉਹਨਾਂ ਨੂੰ ਕਈ ਵਾਰੀ ਕਹਿਣਾ ਸੁਣਨਾ ਪੈਂਦਾ, ਉਹਨਾਂ ਦੇ ਪੇਰੈਂਟਸ ਦੇ ਧਿਆਨ ਵਿੱਚ ਲਿਆਉਣੀ ਪੈਂਦੀ ਗੱਲ। ਪਰ ਜਿੱਥੋਂ ਤੱਕ ਸਕੂਲ ਤੋਂ ਬੱਚਿਆਂ ਨੂੰ ਬਾਹਰ ਕੱਢਣਾ ਹੈਗਾ, ਉਹ ਵੀ ਇੱਕ ਦਿੱਕਤ ਵਾਲੀ ਗੱਲ ਹੈਗੀ, ਕਿਉਂਕਿ ਬੱਚਿਆਂ ਦੀ ਸੇਫਟੀ ਦਾ ਸਵਾਲ ਹੁੰਦਾ। ਕਈ ਬੱਚੇ ਆਸ-ਪਾਸ ਦੇ ਪਿੰਡਾਂ ਵਿੱਚੋਂ ਪੇਰੈਂਟਸ ਛੱਡ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਜੇ ਅਚਾਨਕ ਆਪਾਂ ਕਹਿ ਦਈਏ ਵੀ ਜਾਓ ਆਪੋ ਆਪਣੇ ਘਰੇ ਤੇ ਪੇਰੈਂਟਸ ਨੂੰ ਲੈ ਕੇ ਆਓ, ਤਾਂ ਕਈ ਵਾਰੀ ਦਿੱਕਤ ਵਾਲਾ ਕਾਰਨ ਬਣ ਜਾਂਦਾ। ਸੋ ਪ੍ਰਿੰਸੀਪਲ ਮੈਡਮ ਨੂੰ ਮੈਂ ਇਹ ਕਿਹਾ ਹੈਗਾ ਵੀ ਸਕੂਲ ਦੇ ਜੇ ਮਸਲਾ ਕੋਈ ਇਸ ਤਰੀਕੇ ਦਾ ਹੈਗਾ ਤਾਂ ਉਹ ਸਕੂਲ ਦੇ ਅੰਦਰ ਜਿਹੜਾ ਹੈਗਾ ਬੈਠ ਕੇ ਨਜਿੱਠਿਆ ਜਾਵੇ ਤੇ ਜੇ ਇਹਨਾਂ ਦੇ ਪੇਰੈਂਟਸ ਨੂੰ ਬੁਲਾਉਣ ਦੀ ਲੋੜ ਹੈਗੀ ਹੈ ਤਾਂ ਉਹਨਾਂ ਨੂੰ ਨੋਟਿਸ ਵਗੈਰਾ ਜਾਰੀ ਕਰਕੇ ਉਹਨਾਂ ਨੂੰ ਬੁਲਾ ਲਿਆ ਜਾਵੇ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਆਮ ਤੌਰ ਤੇ ਜਦੋਂ ਚੀਜ਼ਾਂ ਇਹੋ ਜਿਹੀਆਂ ਲੱਗਦੀਆਂ ਨੇ, ਪੱਖੇ ਲੱਗਦੇ ਨੇ, ਕੋਈ ਆਪਣਾ ਕੈਮਰੇ ਵਗੈਰਾ ਲੱਗਦੇ ਨੇ, ਜੇ ਉਹਨਾਂ ਦੀ ਕੋਈ ਤੋੜ ਭੰਨ ਕਰਦਾ, ਉਹਨਾਂ ਚੀਜ਼ਾਂ ਨੂੰ ਦੁਬਾਰਾ ਉੱਥੇ ਮੁਹੱਈਆ ਕਰਾਉਣਾ ਦਿੱਕਤ ਵਾਲੀ ਗੱਲ ਹੋ ਜਾਂਦੀ ਹੈ, ਕਿਉਂਕਿ ਆਮ ਤੌਰ ਤੇ ਕਈ ਵਾਰ ਸਰਕਾਰ ਤੋਂ ਵੱਲੋਂ ਬਾਰ-ਬਾਰ ਚੀਜ਼ਾਂ ਜਿਹੜੀਆਂ ਨੇ ਇਹ ਮੁਹੱਈਆ ਨਹੀਂ ਕਰਾਈਆਂ ਜਾਂਦੀਆਂ। ਤਾਂ ਇਸ ਕਰਕੇ ਉਹਨਾਂ ਦਾ ਇੱਕ ਕੰਸਰਨ ਸੀਗਾ, ਪਰ ਇਹਨੂੰ ਹੋਰ ਬਿਹਤਰ ਢੰਗ ਨਾਲ ਜੇ ਉਹ ਨਜਿੱਠ ਲੈਂਦੇ ਤਾਂ ਹੋਰ ਅੱਛਾ ਹੁੰਦਾ। ਤਾਂ ਉਹਨਾਂ ਨਾਲ ਗੱਲ ਕੀਤੀ ਆ, ਆਉਣ ਵਾਲੇ ਦਿਨਾਂ ਵਿੱਚ ਇਹਨੂੰ ਚੰਗੇ ਤਰੀਕੇ ਦੇ ਨਾਲ ਉਹ ਆ ਕੇ, ਕਿਉਂਕਿ ਅੱਜ ਛੁੱਟੀ ਤੇ ਸੀਗੇ, ਅੱਜ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਇਸ ਤਰੀਕੇ ਦੀ ਕੋਈ ਪਨਿਸ਼ਮੈਂਟ ਉਹਨਾਂ ਨੂੰ ਦੇ ਦਿੱਤੀ ਗਈ ਹੈ। ਪਰ ਬੱਚਿਆਂ ਦੀ ਸੇਫਟੀ ਦਾ ਧਿਆਨ ਰੱਖਣਾ ਵੀ ਜਿਹੜਾ ਨਾਲ ਸਾਡਾ ਜ਼ਰੂਰੀ ਹੈ। ਜਿੱਥੇ ਡਿਸਪਲਿਨ ਮੇਨਟੇਨ ਕਰਨਾ ਜ਼ਰੂਰੀ ਹੈ, ਉੱਥੇ ਬੱਚਿਆਂ ਦੀ ਸੇਫਟੀ ਵੀ ਧਿਆਨ ਰੱਖਣਾ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਵੀ ਉਹ ਜਦੋਂ ਕੱਲ੍ਹ ਨੂੰ ਆਉਣਗੇ ਤਾਂ ਇਹਨੂੰ ਮਸਲੇ ਨੂੰ ਜਿਹੜਾ ਹੈਗਾ ਹੋਰ ਬਿਹਤਰ ਤਰੀਕੇ ਨਾਲ ਨਜਿੱਠਣ ਲਈ ਯਤਨ ਕਰਨਗੇ।
ਸਰ, ਇਸ ਤਰ੍ਹਾਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਣਾ, ਜਿਹੜੇ ਵੀ ਟੀਚਰਾਂ ਨੇ ਕੱਢਿਆ, ਕੀ ਉਹਨਾਂ ਤੇ ਵੀ ਕੋਈ ਕਾਨੂੰਨੀ ਕਾਰਵਾਈ ਬਣਦੀ?
ਦੇਖੋ, ਪ੍ਰਿੰਸੀਪਲ ਸਾਹਿਬ ਨੂੰ ਪੁੱਛ ਲਾਂਗੇ ਕੱਲ੍ਹ ਨੂੰ ਜਦੋਂ ਆਉਂਦੇ ਨੇ ਵੀ ਕਿਸ ਹਾਲਾਤ ਵਿੱਚ, ਕਿਸ ਆਪਣਾ ਵਜ੍ਹਾ ਕਰਕੇ ਉਹਨਾਂ ਨੇ ਜਾਂ ਕਿਹੜੇ ਹਾਲਾਤ ਵਿੱਚ ਉਹਨਾਂ ਨੂੰ ਬਾਹਰ ਉਹਨਾਂ ਨੇ ਭੇਜਿਆ ਹੈਗਾ। ਤਾਂ ਆਪਾਂ ਜੇ ਕੋਈ ਰਿਪੋਰਟ ਇਹੋ ਜਿਹੀ ਆਉਂਦੀ ਹੈ ਤੇ ਕੋਈ ਕਿਸੇ ਟੀਚਰ ਦਾ ਕੋਈ ਇਸ ਤਰੀਕੇ ਦਾ ਕਸੂਰ ਹੋਊਗਾ ਤਾਂ ਆਪਾਂ ਡੀਓ ਸਾਹਿਬ ਦੇ ਧਿਆਨ 'ਚ ਲਿਆ ਦਾਂਗੇ।
ਸਰ, ਇੱਕ ਬੱਚਿਆਂ ਦਾ ਹੋਰ ਵੀ ਕਹਿਣਾ, ਉਹ ਕਹਿੰਦੇ ਵੀ ਗਲਤੀ ਕੁਛ ਕੁ ਬੱਚੇ ਕਰਦੇ ਆ ਤੇ ਜੁਰਮਾਨਾ ਸਾਰੀ ਕਲਾਸ ਨੂੰ ਭੁਗਤਣਾ ਪੈਂਦਾ।
ਮੈਨੂੰ ਇਹਦੇ ਬਾਰੇ ਹੁਣ ਪਤਾ ਨਹੀਂ ਹੈਗਾ ਵੀ ਸਾਰੀ ਕਲਾਸ ਨੂੰ ਉਹਨਾਂ ਨੇ ਪਨਿਸ਼ਮੈਂਟ ਦਿੱਤੀ ਹੈਗੀ ਆ, ਤੇ ਮੈਂ ਪਹਿਲਾਂ ਹੀ ਜਿਵੇਂ ਤੁਹਾਨੂੰ ਕਹਿ ਚੁੱਕਿਆ ਹੈਗਾ, ਜੇ ਕੋਈ ਬੱਚਿਆਂ ਵੱਲੋਂ ਕੋਈ ਦਿੱਕਤ ਸੀਗੀ ਤਾਂ ਉਹਨਾਂ ਨੂੰ ਸਕੂਲ ਦੇ ਅੰਦਰ ਬਿਠਾ ਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਲੈਣਾ ਚਾਹੀਦਾ ਸੀਗਾ। ਤਾਂ ਕੋਈ ਗੱਲ ਨਹੀਂ ਹੈਗੀ, ਜੇ ਕੋਈ ਇਸ ਤਰੀਕੇ ਦੀ ਬੱਚਿਆਂ ਦੀ ਕੋਈ, ਜਿਹੜੇ ਬੱਚੇ ਕਸੂਰਵਾਰ ਨਹੀਂ ਹੈਗੇ, ਜੇ ਉਹਨਾਂ ਨੂੰ ਕੋਈ ਦਿੱਕਤ ਹੋਈ ਹੈ ਤਾਂ ਉਹ ਟੀਚਰਸ ਨੂੰ ਪੁੱਛਾਂਗੇ ਵੀ ਅੱਗੇ ਵਾਸਤੇ ਧਿਆਨ ਰੱਖਣ ਵੀ ਬੱਚੇ ਜੇ ਕੋਈ ਦੋਸ਼ੀ ਹੈਗੇ ਨੇ ਤਾਂ ਉਹਨਾਂ ਨੂੰ ਪਿਨ ਪੁਆਇੰਟ ਕੀਤਾ ਜਾਵੇ, ਨਾ ਕਿ ਜਨਰਲ ਸਜ਼ਾ ਦਿੱਤੀ ਜਾਵੇ ਸਾਰਿਆਂ ਨੂੰ।
ਸਰ, ਇੱਕ ਹੋਰ ਮਸਲਾ ਸੀਗਾ, ਕੁਝ ਬੱਚੇ ਜਿਵੇਂ ਸਿੱਖ ਰੂਪ ਦੇ ਵਿੱਚ ਸੀਗੇ, ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਹੈਗੇ ਕਲਾਸ ਦੇ ਵਿੱਚ ਕੜਾ ਵੀ ਲਵਾ ਦਿੱਤਾ ਜਾਂਦਾ ਔਰ ਅਸੀਂ ਦਮਾਲਾ ਸਾਹਿਬ ਬੰਨ੍ਹ ਕੇ ਆਉਂਦੇ ਔਰ ਦਮਾਲਾ ਬੰਨ੍ਹਣ ਤੋਂ ਵੀ ਸਾਨੂੰ ਰੋਕਿਆ ਜਾਂਦਾ।
ਇਹਦੇ ਬਾਰੇ ਵੀ ਦੇਖੋ ਇਨਕੁਆਇਰ ਕਰਨ ਵਾਲਾ ਮੈਟਰ ਹੈਗਾ ਵਾ। ਵੈਸੇ ਤਾਂ ਬੱਚੇ ਨੇ ਦਮਾਲਾ ਸਜਾਇਆ ਵੀ ਹੋਇਆ ਸੀ ਤੇ ਕੜਾ ਪਾਇਆ ਵੀ ਹੋਇਆ ਸੀ, ਜੋ ਤੁਸੀਂ ਮੈਨੂੰ ਵੀਡੀਓ ਦਿਖਾਈ ਹੈ। ਜੇ ਕੋਈ ਇਸ ਤਰੀਕੇ ਨਾਲ ਟੀਚਰ ਕਹਿੰਦਾ ਹੈਗਾ ਤਾਂ ਉਹਨੂੰ ਅਸੀਂ ਸੈਂਸਿਟਾਈਜ਼ ਵੀ ਕਰਾਂਗੇ, ਤਾਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਵੀ ਇਹੋ ਜਿਹੀ ਕੋਈ ਗੱਲ ਨਾ ਹੋਵੇ, ਕਿਉਂਕਿ ਬੱਚਿਆਂ ਨੂੰ ਅਧਿਕਾਰ ਹੈਗਾ ਆਪਣੇ ਸਰੂਪ ਵਿੱਚ ਰਹਿਣ ਦਾ, ਉਹਨਾਂ ਨੂੰ ਕੋਈ ਇਸ ਤਰੀਕੇ ਦੀ ਰੋਕ ਟੋਕ ਨਹੀਂ ਹੋਣੀ ਚਾਹੀਦੀ।
ਸਰ, ਜਿਵੇਂ ਇਹ ਮਸਲਾ ਵੱਡਾ ਹੈਗਾ, ਜਿਵੇਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਸਭ ਤੋਂ ਵੱਡਾ ਮੈਟਰ ਤਾਂ ਇਹ ਹੈ ਵੀ ਉਹਨਾਂ ਨੂੰ ਬਾਹਰ ਕਿਉਂ ਕੱਢ ਦਿੱਤਾ ਗਿਆ? ਸਕੂਲ ਦੇ ਵਿੱਚ ਹੀ ਉਹਨਾਂ ਨੂੰ ਦੋ ਚਾਰ ਬੱਚੇ ਸੀਗੇ, ਕਲੀਅਰ ਕਰਦੇ, ਚਾਹੇ ਉੱਥੇ ਉਹਨਾਂ ਨੂੰ ਥੋੜ੍ਹਾ ਬਹੁਤਾ ਪਨਿਸ਼ਮੈਂਟ ਦਿੰਦੇ, ਪਰ ਇਸ ਤੇ ਕੋਈ ਹੋਏਗਾ ਕਾਰਵਾਈ ਜਾਂ ਬਿਲਕੁਲ?
ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਹੈਗਾ, ਉਹ ਕੱਲ੍ਹ ਨੂੰ ਆ ਕੇ ਆਪਣਾ ਉਹ ਇਸ ਬਾਰੇ ਮੈਨੂੰ ਦੱਸ ਦੇਣਗੇ ਇੱਕ ਵਾਰੀ ਦੁਬਾਰਾ ਆ ਕੇ, ਕਿਉਂਕਿ ਉਹ ਅੱਜ ਛੁੱਟੀ ਤੇ ਨੇ, ਇਸ ਕਰਕੇ ਸਾਰੇ ਹਾਲਾਤ ਬਾਰੇ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ। ਜੇ ਕੋਈ ਇਸ ਤਰੀਕੇ ਦੀ ਗੱਲ ਮਤਲਬ ਮਾਸ ਲੈਵਲ ਤੇ ਹੋਈ ਹੈ ਤਾਂ ਆਪਾਂ ਉਹ ਟੀਚਰਸ ਨੂੰ ਪੁੱਛ ਲਾਂਗੇ ਵੀ ਕਿਸ ਹਾਲਾਤ ਵਿੱਚ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ ਜਿਹਦੇ ਵਿੱਚ ਬੱਚਿਆਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਦਿੱਕਤ ਪੇਸ਼ ਆਈ ਹੈ।
ਜਿਵੇਂ ਕਿ 10 ਦੇ ਕਰੀਬ ਉੱਥੇ ਪੱਤਰਕਾਰ ਵੀ ਪਹੁੰਚੇ, ਪਰ ਪੱਤਰਕਾਰਾਂ ਨੂੰ ਵੀ ਕਿਸੇ ਵੀ ਟੀਚਰ ਨੇ ਅਗਰ ਮੰਨ ਲਓ ਵੀ ਕੋਈ ਆਪਾਂ ਪੁਨਿਸ਼ਮੈਂਟ ਕਰ ਰਹੇ ਹਾਂ ਬੱਚਿਆਂ ਨੂੰ, ਤਾਂ ਘੱਟ ਤੋਂ ਘੱਟ ਫਿਰ ਉਹ ਉਸ ਦਾ ਜਵਾਬ ਦੇਣਾ ਵੀ ਬਣਦਾ, ਤਾਂ ਉਹਨਾਂ ਨੇ ਜਵਾਬ ਦੇਣ ਤੋਂ ਵੀ ਇਨਕਾਰ ਕਰਤਾ ਵੀ ਅਸੀਂ ਨਹੀਂ ਕੈਮਰੇ ਅੱਗੇ ਕੁਛ ਨਹੀਂ ਕਹਿਣਾ।
ਕਈ ਵਾਰੀ ਇਸ ਤਰੀਕੇ ਨਾਲ ਹੋ ਜਾਂਦਾ ਵੀ ਜਦੋਂ ਸਕੂਲ ਦਾ ਮੁਖੀ ਨਾ ਹੋਵੇ ਤਾਂ ਸੈਕੰਡ ਲਾਈਨ ਜਿਹੜੀ ਟੀਚਰਸ ਦੀ ਹੁੰਦੀ ਆ, ਉਹ ਕੈਮਰੇ ਦੇ ਸਾਹਮਣੇ ਕਈ ਵਾਰ ਨਹੀਂ ਆਉਂਦੇ ਹੈਗੇ। ਕਈ ਵਾਰੀ ਉਹਨਾਂ ਦੇ ਮਨ ਵਿੱਚ ਇਹ ਵੀ ਵਹਿਮ ਹੁੰਦਾ ਵਾ ਵੀ ਕੋਈ ਡਿਸਿਪਲਿਨ ਜਿਹੜਾ ਹੈਗਾ ਉਹਨਾਂ ਦਾ ਡਿਪਾਰਟਮੈਂਟਲ ਨਾ ਭੰਗ ਹੋ ਜੇ। ਜੇ ਕੋਈ ਇਹੋ ਜਿਹੀ ਗੱਲ ਹੋਈ ਵੀ ਆ ਤਾਂ ਉਹਦੇ ਬਾਰੇ ਉਹਨਾਂ ਨੂੰ ਕਲੈਰੀਫਿਕੇਸ਼ਨ ਦੇ ਦੇਣੀ ਚਾਹੀਦੀ ਸੀ। ਫਿਰ ਵੀ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਵੀ ਕੋਈ ਇਹੋ ਜਿਹੀ ਗੱਲ ਆ ਤਾਂ ਪ੍ਰੈਸ ਨਾਲ ਬੈਠ ਕੇ ਜਿਹੜਾ ਹੈਗਾ ਉਹ ਉਹਨਾਂ ਬਾਰੇ ਸਥਿਤੀ ਸਪਸ਼ਟ ਕਰ ਦੇਣਗੇ।
ਠੀਕ ਹੈ।